ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਅੱਜ ਆਪਾਂ ਆਪਣੇ ਫਾਰਮ ਤੋਂ ਫੇਰ ਵੀਡੀਓ ਕਵਰ ਕਰ ਰਹੇ ਹਾਂ ਜੀ। ਜਿਹੜਾ ਆਪਣੇ ਕੋਲ 28 ਤਰੀਕ ਨੂੰ 9ਵਾਂ ਮਹੀਨਾ 2022 ਨੂੰ 40 ਜਾਨਵਰਾਂ ਦਾ ਲਾਟ ਆਇਆ ਸੀਗਾ ਜੀ, ਉਹਦੇ ਵਿੱਚੋਂ ਤਕਰੀਬਨ 4 ਕੁ ਜਾਨਵਰ ਬਾਕੀ ਹੈਗੇ। ਇਹਨਾਂ ਦੀ ਪ੍ਰੋਪਰ ਜਾਣਕਾਰੀ ਦੇਵਾਂਗੇ ਜੀ। ਬਾਕੀ ਆਪਣੇ ਕੋਲੇ ਤੋਂ ਅਗਲੀ ਤਰੀਕ 'ਚ ਫੇਰ 30 ਜਰਸੀ ਗਾਵਾਂ ਦਾ ਲਾਟ ਆ ਰਿਹਾ ਜੀ, ਨਾਲ ਉਹਨਾਂ ਬਾਰੇ ਦੱਸਾਂਗੇ ਪ੍ਰੋਪਰ ਤੁਹਾਨੂੰ ਵੀ ਕਿੰਨੇ ਕੁ ਰੇਟ ਨੇ ਤੇ ਕਿੰਨੇ ਕੁ ਦੁੱਧ ਵਾਲੀਆਂ ਆਈਆਂ ਜੀ। ਬਾਕੀ ਜਿਹੜੇ ਮੇਰੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਜੁੜੇ ਆ ਜੀ, ਉਹਨਾਂ ਨੂੰ ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਲੱਗਿਆ ਘੰਟੀ ਦਾ ਬਟਨ ਪਾ ਦਿਓ ਜੋ ਆਉਣ ਵਾਲੀ ਵੀਡੀਓ ਜਲਦ ਤੱਕ ਪਹੁੰਚ ਸਕੇ ਜੀ। ਹਾਂਜੀ ਵੀਰ ਜੀ, ਮੇਰਾ ਨਾਮ ਹੈਗਾ ਰਮਨਪ੍ਰੀਤ ਸਿੰਘ ਜੀ, ਪਿੰਡ Chhiniwal Kalan, ਜ਼ਿਲ੍ਹਾ ਸਾਡਾ ਬਰਨਾਲਾ ਵੀਰ ਜੀ, ਕੋਲੇ ਸਾਡੇ ਮਹਿਲ ਕਲਾਂ ਚੌਂਕ ਪੈਂਦਾ ਹੈਗਾ। ਸਾਡਾ ਕਨੈਕਟ ਨੰਬਰ ਹੈਗਾ ਵੀਰ ਜੀ 62807 13934, 62807 13934। ਵੀਰ ਜੀ ਕਦੋਂ ਵੀ ਕਿਸੇ ਵੀਰ ਨੇ ਆਉਣਾ ਦੂਰੋਂ ਨੇੜਿਓਂ ਤੇ ਸਾਨੂੰ ਫੋਨ ਕਰਕੇ ਆਓ। ਜਦੋਂ ਕੋਈ ਵੀਰ ਖਾਲੀ ਮੁੜਦਾ ਤਾਂ ਆਪਦੇ ਆਪ ਨੂੰ ਮਨ ਨੂੰ ਬੁਰਾ ਜਿਹਾ ਲੱਗਦਾ, ਹਰ ਇਨਸਾਨ ਆਪਦੇ ਵਰਗਾ ਹੁੰਦਾ ਜੀ। ਹਾਂਜੀ ਆ ਜਾਓ ਇੱਕ ਨੰਬਰ ਤੇ ਜੀ। ਇਹ ਚਾਰ ਜਾਨਵਰ ਆਪਣੇ ਕੋਲੇ ਬਾਕੀ ਆ, 40 ਜਾਨਵਰਾਂ ਦਾ ਜਿਹੜਾ ਲਾਟ ਆਇਆ ਸੀਗਾ ਉਹਦੇ ਤੁਹਾਨੂੰ ਪ੍ਰੋਪਰ ਜਾਣਕਾਰੀ ਦਿੰਨੇ ਆ। ਇੱਕ ਨੰਬਰ ਤੇ ਆ ਜਾਓ ਜੀ। ਇਹ ਵੀਰ ਜੀ ਪਲੂਣ ਬੱਸੀ ਹੈਗੀ, ਮੂੰਹੋਂ ਚਾਰ ਦੰਦ ਆ, ਪਲੂਣ ਬੱਸੀ ਆ, ਠੰਡੀ ਸੀਲ ਠੀਕ ਆ। ਇਹ ਠੰਡੀਆਂ ਸੀਲ ਤਾਂ ਸਾਰੀਆਂ ਬਹੁਤ ਹੁੰਦੀਆਂ ਜੀ। ਇਹ ਸੂਈ ਸਵਾਈ ਆ ਜੀ, ਸੂਈ ਸਵਾਈ ਆ ਵੀਰ ਜੀ, ਅੱਜ ਇਹਨੂੰ ਤੀਜਾ ਦਿਨ ਆ ਸੂਈ ਨੂੰ। ਤੇ ਇਹਦਾ ਰੇਟ ਹੈਗਾ ਵੀਰ ਜੀ 28,000। ਮਾੜੀ ਤੋਰ ਕੇ ਦਿਖਾ ਦਿਆ ਕਰੋ ਜੀ, ਇਹਦੀ ਫੇਸ ਕੁਆਲਿਟੀ ਵੀ ਦਿਖਾ ਦਿਓ, ਮੂੰਹ ਮੱਥੇ ਬਹੁਤ ਸੋਹਣੀ ਆ ਬੱਸੀ। ਰੇਟ ਸਿਰਫ 28,000। ਤੋਰ ਦਿਓ ਜੀ, ਐਨੂੰ ਤੋਰ ਦਿਓ ਮਾੜੀ ਜੀ ਵੀਰ ਜੀ। ਠੰਡੀ ਸੀਲ ਠੀਕ ਆ, ਦੁੱਧ ਵੀ ਠੀਕ ਦੇ ਦੂ ਸੇਵਾ ਲਈ, ਜਿਹੜੇ ਜਿਹੇ ਜਿਹਾ ਭਾਅ ਹੋ ਜਾ ਦੁੱਧ ਦੇ ਦੇਣਾ ਜੀ। ਦੁੱਧ ਤਾਂ ਵੱਡੀ ਗੱਲ ਸੇਵਾ ਦਾ ਹੁੰਦਾ ਹੈਗਾ। ਬਾਕੀ ਵੀਰ ਜੀ ਕਿਤੋਂ ਵੀ ਆਉਣਾ ਮੇਰੇ ਵੀਰਾਂ ਨੇ ਸਾਨੂੰ ਫੋਨ ਕਰਕੇ ਆਉਣਾ। ਸਾਡੇ ਰੇਟ ਵੀਰ ਜੀ ਬਿਲਕੁਲ ਜਾਇਜ਼ ਹੁੰਦੇ ਆ, ਵਪਾਰੀ ਵੀਰਾਂ ਨੂੰ ਮਾਲ ਛੱਡ ਕੇ ਦੇਈਦਾ, ਉੱਦਾਂ ਅਸੀਂ ਬਸ ਸਾਡੇ ਕਮਾਈ ਬਹੁਤ ਬਿਲਕੁਲ ਜਾਇਜ਼ ਰੱਖੀ ਵੀ ਆ। ਤਕਰੀਬਨ 1000 ਕੁ ਰੁਪਈਆ ਲੈਂਦੇ ਹਾਂ ਅਸੀਂ ਜਾਨਵਰ ਮਗਰ, ਤੇ ਜਾਨਵਰ ਪਰਮਾਤਮਾ ਦੀ ਕਿਰਪਾ ਸਦਕਾ ਵੱਡੀ ਮਾਤਰਾ ਸੇਲ ਕਰ ਦਿੰਦੇ ਆ ਜੀ। ਬੰਨ ਦਿਓ ਜੀ। 2 ਨੰਬਰ ਤੇ ਆ ਜਾਓ ਜੀ। 2 ਨੰਬਰ ਇਹ ਵੀ ਵੀਰ ਜੀ ਪਲੂਣ ਬੱਸੀ ਆ, ਮੂੰਹੋਂ ਚਾਰ ਦੰਦ ਆ, ਪਲੂਣ ਬੱਸੀ ਹੈਗੀ। ਇਹ ਵੀਰ ਜੀ ਕੱਲ ਸੂਈ ਹੈਗੀ, ਕੱਲ ਸੂਈ ਆ, ਜੇਰ ਜੂਰੀ ਸਹੀ ਪਈ ਆ, ਸਾਡੇ ਘਰੇ ਸੂਈ ਆ ਕੇ ਇਹ ਕੱਲ ਸੂਈ ਆ ਜੀ। ਇਹਦਾ ਰੇਟ ਹੈਗਾ ਵੀਰ ਜੀ 32,000 ਰੁਪਈਆ। ਇਹ ਵੀ ਤੋਰ ਦਿਓ ਮਾੜੀ ਜੀ ਵੀਰ ਜੀ। ਇਹਦਾ ਰੇਟ 32,000 ਰੁਪਈਆ ਜੀ। ਇਹ ਵੀ ਪਲੂਣਾ, ਮੂੰਹੋਂ ਚਾਰ ਦੰਦ ਆ। ਬਾਕੀ ਵੀਰ ਜੀ ਕਹਿਣ ਦੀਆਂ ਗੱਲਾਂ ਨਹੀਂ, ਜਿਹੜੀ ਗੱਲ ਉਹੀ ਨਿਕਲੂਗੀ, ਵੀ ਕਹੀਏ ਕੁਛ ਹੋਰ ਨਿਕਲੇ ਕੁਛ ਹੋਰ, ਉਹ ਗੱਲਾਂ ਨਹੀਂ ਹੈਗੀਆਂ ਗੀਆਂ। ਬਿਲਕੁਲ ਪ੍ਰਮਾਤਮਾ ਦੀ ਕਿਰਪਾ ਸਦਕਾ ਆਪਣਾ ਕੰਮ ਸਾਫ਼ ਸੁਥਰਾ ਚੱਲਦਾ ਜੀ। ਕਿਉਂ ਸਹੀ ਤਰੀਕੇ ਨਾਲ ਕੰਮ ਚੱਲੀ ਜਾ, ਝੂਠ ਬੋਲਣ ਦਾ ਫਾਇਦਾ ਕੋਈ ਨਹੀਂ ਹੁੰਦਾ ਜੀ। ਵੀਰ ਜੀ ਵਪਾਰ ਉਦੋਂ ਫੇਲ ਹੋ ਜਦੋਂ ਵੱਡੇ ਆਪਾਂ ਨਫੇ 'ਚ ਵੜ ਜਾਣੇ ਆਗੇ, ਉਦੋਂ ਵਪਾਰ ਫਿਰ ਫੇਲ ਹੋਣ ਦੇ ਪਾਸੇ ਨੂੰ ਜਾ ਵੜਿਆ ਹੈਗਾ। ਨਫਾ ਸਾਡਾ ਬਿਲਕੁਲ ਜਾਇਜ਼ ਰੱਖਿਆ ਵਾਗਾ। ਤੇ ਬਾਕੀ ਵੀਰ ਜੀ ਆਪਣੇ ਕੋਲੇ 2 ਤਰੀਕ ਦਿਨ ਐਤਵਾਰ, 2 ਤਰੀਕ 10ਵਾਂ ਮਹੀਨਾ 2022 ਨੂੰ ਦਿਨ ਐਤਵਾਰ ਨੂੰ ਵੀਰ ਜੀ 30 ਜਰਸੀ ਗਾਵਾਂ ਹੋਰ ਨਵੀਆਂ ਆ ਰਹੀਆਂ ਨੇ, ਜਿਹਦੇ ਵਿੱਚ 10 ਕੁ ਜਾਨਵਰ ਸੂਏ ਪਏ ਆ, 20 ਸੂਣ ਵਾਲੇ ਆ ਜੀ। ਉਹਦੇ ਵਿੱਚੋਂ 28 ਵਹਿੜਾਂ ਜਰਸੀ ਨੇ ਤੇ 2 ਵਹਿੜਾਂ ਕ੍ਰਾਸ ਨੇ ਜੀ। ਉਹਨਾਂ ਰੇਟ ਹੋਣਗੇ ਵੀਰ ਜੀ 28,000 ਤੋਂ ਲੈ ਕੇ 45,000 ਤੱਕ, 28,000 ਤੋਂ ਲੈ ਕੇ 45,000 ਤੱਕ ਰੇਟ ਹੋਣਗੇ। ਤੇ ਆਹ ਤਾਂ ਥੋੜੇ ਨਾਰਮਲ ਜਾਨਵਰ ਰਹਿ ਗਏ ਜੀ, ਜਿਹੜੇ ਚੰਗੇ ਜਾਨਵਰ ਸੀ ਉਹ ਤਾਂ ਸਾਂਟ ਹੋ ਗਈ, ਕਿਉਂ 40 ਜਾਨਵਰਾਂ ਵਿੱਚੋਂ ਚਾਰ ਇਹ ਬਾਕੀ ਰਹਿ ਗਏ, 37 ਬੈਗੀਆਂ। ਆ ਜਾਓ 3 ਨੰਬਰ ਤੇ ਆ ਜਾਓ ਜੀ।
3 ਨੰਬਰ ਵੀਰ ਜੀ, ਇਹ ਦੂਜਾ ਸੂਆ ਸੂੰਦੀ ਆ, ਤਕਰੀਬਨ 4 ਤੋਂ 5 ਦਿਨ ਲੈ ਜੂ ਜੀ। 3 ਨੰਬਰ ਦੂਜਾ ਸੂਆ ਸੂੰਦੀ ਆ, ਤਕਰੀਬਨ 4 ਤੋਂ 5 ਦਿਨ ਲੈ ਜੂਗੀ। ਤੋਰ ਦਿਓ ਜੀ ਮਾੜੀ ਜੀ। ਇਹਦਾ ਰੇਟ ਹੈਗਾ ਵੀਰ ਜੀ 33,000 ਰੁਪਈਆ। 33,000 ਰੁਪਈਆ ਰੇਟ ਹੈ ਇਹਦਾ ਜੀ 3 ਨੰਬਰ ਦਾ। ਤਕਰੀਬਨ 4 ਤੋਂ 5 ਦਿਨ ਲੈ ਜੂਗੀ ਸੂਣ ਨੂੰ। ਥਣ ਥੁਣ ਬਹੁਤ ਚੰਗਾ ਲੱਗਿਆ ਹੈਗਾ। ਬਾਕੀ ਵੀਰੇ ਥਣ ਲੇਵੇ ਤੇ ਅਸੀਂ ਜਾਨਵਰ ਸਾਫ਼ ਲੈਂਦੇ ਆ, ਮੇਨ ਸਭ ਤੋਂ ਪਹਿਲਾਂ ਥਣ ਲੇਵਾ ਹੀ ਹੁੰਦਾ ਜੀ, ਬਾਕੀ ਕਰੈਕਟਰ ਤਾਂ ਬਾਅਦ 'ਚ ਦੇਖੇ ਜਾਂਦੇ ਨੇ। ਇਹਦਾ 33,000 ਰੁਪਈਆ ਰੇਟ ਆ 3 ਨੰਬਰ ਦਾ ਜੀ। ਹਾਂਜੀ ਮੇਰੇ ਵੀਰ, ਦੁਬਾਰੇ ਸਾਡਾ ਕਨੈਕਟ ਨੰਬਰ ਫੇਰ ਨੋਟ ਕਰ ਲਓ ਜੀ, 62807 13934, 62807 13934। ਵੀਰ ਜੀ, 2 ਤਰੀਕ ਨੂੰ ਵੀਰਾਂ ਨੂੰ ਇੱਕ ਹੋਰ ਜ਼ਰੂਰੀ ਬੇਨਤੀ ਹੈਗੀ। ਬਾਕੀ ਇਹ ਨਾ ਸੋਚਿਓ ਵੀ 30 ਜਾਨਵਰ ਕਾਫੀ ਮਾਤਰਾ 'ਚ ਆਉਣਗੇ, ਜਿਹੜੇ ਨਵੇਂ ਵੀਰ ਆ ਨਾ, ਬਾਅਦ ਚੋਂ ਖਾਲੀ ਮੁੜਦੇ ਔਖਾ ਜਿਹਾ ਹੋ ਜਾਂਦਾ। ਸਾਡੇ ਕੋਲੇ 12 ਵਜੇ ਤੋਂ ਪਹਿਲੋਂ ਪਹਿਲੋਂ ਦਾ ਰੱਖਣਾ ਜੀ। 2 ਤਰੀਕ 10ਵਾਂ ਮਹੀਨਾ 2022 ਦਿਨ ਐਤਵਾਰ ਨੂੰ ਸਾਡੇ ਕੋਲੇ ਵੀਰ ਜੀ 12 ਵਜੇ ਤੋਂ ਪਹਿਲਾਂ ਪਹਿਲਾਂ ਦਾ ਆਉਣ ਦਾ ਰੱਖਣਾਗਾ। ਬੇਚਿੰਤ ਹੋ ਕੇ ਆਓ ਵੀਰ ਜੀ, ਜਾਨਵਰ ਦੇ ਕੇ ਮੋੜੀਦਾਗਾ। ਭਾਅ ਸਾਡੇ ਬਿਲਕੁਲ ਜਾਇਜ਼ ਹੁੰਦੇ ਆ ਜੀ, ਪਰ ਥੋੜਾ ਸਾਝਰੇ ਹੀ ਕੋਸ਼ਿਸ਼ ਰੱਖਣਾ, ਸਾਨੂੰ ਫੋਨ ਕਰਕੇ ਆਉਣਾ ਵੀਰ ਜੀ, ਕਦੋਂ ਵੀ ਆਉਣਾਗਾ। ਹਾਂਜੀ, 4 ਨੰਬਰ ਤੇ ਆ ਜਾਓ ਜੀ। 4 ਨੰਬਰ ਤੇ ਆ ਜਾਓ। ਥੋੜੀ ਬੈੜ ਵੱਡੇ ਕੱਦ ਚ ਆ, ਕੱਚੀ ਆ, ਤਕਰੀਬਨ 10 ਦਿਨ ਦੀ, ਦੂਜਾ ਸੂਆ ਸੂਗੀ। ਤੋਰ ਦਿਓ ਮਾੜੀ ਜੀ ਜੀ। ਕਿਸੇ ਮੇਰੇ ਵੀਰ ਕੋਲੇ, ਸੇਵਾ ਵਾਲੇ ਕੋਲੇ ਗਈ, ਚਲੀ ਗਈ ਕਰਮਾਂ ਵਾਲੀ, ਚੰਗਾ ਦੁੱਧ ਪਾ ਜੂਗੀ। 4 ਨੰਬਰ ਕੱਚੀ ਆ ਤਕਰੀਬਨ ਜੀ ਇਹ, ਤਕਰੀਬਨ ਇਹ 10 ਦਿਨ ਦੇ ਲਾਗੇ ਸਾਗੇ ਨੇ ਲੈ ਜਾਣਾ, ਹਫਤੇ ਤੋਂ ਉੱਪਰ ਉੱਪਰ ਲੈ ਜੂ ਬੜੇ ਆਰਾਮਦਾਰੀ ਨਾਲ। ਥੱਲਿਓਂ ਸਾਫ ਸੁਥਰੀ ਆ ਬੈੜ, 4 ਨੰਬਰ ਜੀ। ਬਾਕੀ ਵੀਰ ਜੀ ਆਪਣੇ ਕੋਲ ਟਰਾਂਸਪੋਰਟ ਦਾ ਸਾਰਾ ਸਾਧਨ ਆ ਜੀ, ਗੱਡੀਆਂ ਦਾ ਕਿਤੇ ਵੀ ਲਿਜਾਣ ਜਾਣਾਗਾ ਆਪਣੇ ਕੋਲੇ ਗੱਡੀਆਂ ਸਾਰੇ ਵੀਰਾਂ ਨਾਲ ਕਨੈਕਟ ਹੈਗਾ, ਗਾਂ ਦੀ ਗਾਂ ਸਾਰਾ ਸਾਧਨ ਹੈਗਾਗਾ। ਕਿਰਾਇਆ ਬਿਲਕੁਲ ਆਪਣਾ ਜਾਇਜ਼ ਹੋਊਗਾ ਜੀ, ਮੇਰੇ ਵੀਰ ਬੇਚਿੰਤ ਹੋ ਕੇ ਆਉਣ, ਕਿਰਾਇਆ ਆਪਣਾ ਬਿਲਕੁਲ ਜਾਇਜ਼ ਹੋਊਗਾ। ਹਾਂਜੀ, 4 ਨੰਬਰ ਦਾ ਵੀਰ ਜੀ ਰੇਟ ਹੈਗਾ ਇਹਦਾ 35,000 ਰੁਪਈਆ। 4 ਨੰਬਰ ਦਾ ਰੇਟ ਹੈਗਾ 35,000 ਰੁਪਈਆ। ਤਕਰੀਬਨ 10 ਕੁ ਦਿਨ ਦੀ ਕੱਚੀ ਆ, 10 ਤੋਂ ਜ਼ਿਆਦਾ ਨਹੀਂ ਲੈਂਦੀ ਗੀ। ਕਿਸੇ ਮੇਰੇ ਵੀਰ ਵਪਾਰੀ ਨੇ ਲਿਜਾਣੀ ਹੋਈ ਨਾ, ਚੰਗਾ ਨਫਾ ਦੇ ਜੂਗੀ, 5-7 ਦਿਨ ਸਾਂਭ ਕੇ ਚੰਗਾ ਨਫਾ। ਫੇਸ ਕੁਆਲਿਟੀ ਦਿਖਾ ਦਿਓ ਜੀ। ਇਹਦਾ 35,000 ਰੇਟ ਆ। ਬਾਕੀ ਵੀਰੇ ਤਰੀਕ ਮੈਂ ਬਾਰ-ਬਾਰ ਬੋਲੀ ਹੈਗੀ, 30 ਜਰਸੀ ਗਾਵਾਂ ਆਪਣੀਆਂ ਆਉਣੀਆਂ ਨੇ। ਹਾਂਜੀ, ਆਪਣੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਕਿਸੇ ਆਪਣੇ ਫਾਰਮ ਤੋਂ ਨਵੀਂ ਵੀਡੀਓ ਮਿਲਦੇ ਆ ਵੀਰ ਜੀ। ਸਤਿ ਸ੍ਰੀ ਅਕਾਲ।